ਸਾਡੇ ਐਸਪੀਡੀ ਦੀ ਅ, ਨਿਗਰ- ਅਗਵਾਈ ਹੇਠ ਸਾਡੇ ਡੀਐਸਪੀਡੀ ਤੇ ਸੀਆਈਏ ਵਨ ਦੀ ਟੀਮ ਨੇ ਦਸ ਜਿਹੜੇ ਹੈਗੇ ਇਲੀਗਲ ਵੈਪਨਾਂ ਦੀ ਰਿਕਵਰੀ ਕੀਤੀ ਹੈ, ਜਿਸ ਦੇ ਵਿੱਚ ਬੱਤੀ ਬੋਰ ਦੇ ਪੰਜ ਦੇਸੀ ਪਿਸਟਲ ਹੈਗੇ, ਤਿੰਨ ਪਿਸਟਲ ਜਿਹੜੇ ਦੇਸੀ ਕੱਟੇ ਬਾਰਾਂ ਬੋਰ ਦੇ ਹੈਗੇ, ਇੱਕ ਪਿਸਟਲ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਤੇ ਇੱਕ ਰਿਵਾਲਵਰ ਬੱਤੀ ਬੋਰ ਜਿਹੜੀ ਹੈਗੀ ਹੈ, ਇਹ ਰਿਕਵਰ ਕੀਤੇ ਹੈ। ਉਸ ਤੋਂ ਇਲਾਵਾ ਕੁਝ ਲਾਈਵ ਰਾਉਂਡਸ ਵੀ ਰਿਕਵਰ ਕੀਤੇ ਹੈ। ਜਿਹੜੇ ਦੋਸ਼ੀ ਹੈਗੇ, ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ, ਜਿਹੜੇ ਚਾਰ ਦੋਸ਼ੀ ਅਸੀਂ ਜਿਹੜੇ ਹੈਗੇ ਇਹਦੇ ਵਿੱਚ ਨਾਮਜ਼ਦ ਕੀਤੇ। ਪਹਿਲਾ ਹੈਗਾ ਰਾਮ ਕੁਮਾਰ, ਦੂਜਾ ਹੈਗਾ ਸੰਦੀਪ ਨਾਗਰ। ਇਹ ਦੋਨੇ ਵਿਅਕਤੀ ਜਿਹੜੇ ਹੈਗੇ, ਇਹ ਹਰਿਆਣਾ ਦੇ ਕਾਲਾਂਵਾਲੀ ਦੇ ਰਹਿਣ ਵਾਲੇ, ਸਿਰਸਾ ਜ਼ਿਲ੍ਹੇ ਦੇ ਹੈਗੇ। ਬਾਕੀ ਜਿਹੜੇ ਦੋ ਦੋਸ਼ੀ ਹੈਗੇ, ਹਰਮਨਪ੍ਰੀਤ ਸਿੰਘ ਤੇ ਮਨੀਸ਼ ਕੁਮਾਰ ਜਿਹੜੇ ਹੈਗੇ, ਇਹ ਆਪਣੇ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ। ਤੇ ਜੋ ਇਹਦੇ ਵਿੱਚ ਹਰਮਨਪ੍ਰੀਤ ਹੈਗਾ, ਇਹਦੇ ਪਹਿਲਾਂ ਵਿੱਕੀ ਗੌਂਡਰ ਗੈਂਗ ਦੇ ਨਾਲ ਸੰਬੰਧ ਰਹੇ ਤੇ ਹੁਣ ਹਾਲ ਦੀ ਘੜੀ ਇਹ ਜਿਹੜੀ ਪ੍ਰਾਇਮਰੀ ਤਫਤੀਸ਼ ਤੋਂ ਸਾਹਮਣੇ ਆਇਆ ਕਿ ਇਹਦੇ ਗੈਂਗਸਟਰ ਮੰਨੇ ਦੇ ਨਾਲ ਇਹਦੇ ਸੰਬੰਧ ਹੈਗੇ। ਜਿਹੜਾ ਇੱਕ ਦੂਜਾ ਆਰੋਪੀ ਸਾਡਾ ਹੈਗਾ ਸੰਦੀਪ ਨਾਗਰ, ਇਹਦੇ ਸੰਬੰਧ ਜਿਹੜਾ ਜੇਲ੍ਹ ਦੇ ਵਿੱਚ ਕੇਕੜਾ ਬੰਦ ਹੈ, ਜਿਹਨੇ ਕਿ ਅਹ, ਜਿਹੜਾ ਕਿ ਜਿਹਦਾ ਰੋਲ ਸੀਗਾ ਰੇਕੀ ਵਗੈਰਾ ਦੇ ਵਿੱਚ, ਮੂਸੇ ਵਾਲੇ ਅਹ, ਜਿਹੜਾ ਕਾਂਡ ਹੋਇਆ ਸੀਗਾ, ਤੇ ਉਹ ਕੇਕੜੇ ਨਾਲ ਇਹਦੇ ਜਿਹੜੇ ਸੰਬੰਧ ਹੈਗੇ, ਇਹ ਸਾਰੀ ਪ੍ਰਾਇਮਰੀ ਤਫਤੀਸ਼ ਦੌਰਾਨ ਸਾਹਮਣੇ ਆਏ। ਤੇ ਬਾਕੀ ਜਿਹੜਾ ਹੈਗਾ ਇਹਨਾਂ ਦੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਣਗੇ, ਅਹ, ਇਹ ਪਤਾ ਲੱਗਿਆ ਕਿ ਯੂਪੀ ਤੋਂ ਲੈ ਕੇ ਆਏ ਵੈਪਨ, ਦਸ ਜਿਹੜੇ ਵੈਪਨ ਹੈਗੇ, ਤੇ ਬਾਕੀ ਜਿਹੜੇ ਸੋਰਸ ਹੈਗੇ, ਕਿਸ ਲਈ ਲੈ ਕੇ ਆਏ ਸੀਗੇ, ਕਿੱਥੇ ਯੂਜ਼ ਕਰਨੇ ਸੀਗੇ, ਉਹ ਤਫਤੀਸ਼ ਦੌਰਾਨ ਸਾਹਮਣੇ ਆਏਗਾ।
ਕਿੱਥੋਂ ਫੜੇ ਗਏ ਸਰ?
ਤੇ ਬਠਿੰਡਾ ਤੋਂ ਹੀ ਫੜੇ ਗਏ ਜੀ।
ਸਰ, ਇਹ ਪਹਿਲਾਂ ਹੀ ਮਾਮਲੇ ਦਰਜ ਨੇ?
ਸਾਰਿਆਂ ਤੋਂ ਪਹਿਲਾਂ ਮਾਮਲੇ ਦਰਜ ਹੈ ਜੀ। ਜਿਵੇਂ ਇਹ ਰਾਮ ਕੁਮਾਰ ਤੇ ਕਰੀਬ ਛੇ ਮੁਕੱਦਮੇ ਹੁਣ ਤੱਕ ਸਾਹਮਣੇ ਆਏ ਤਿੰਨ ਸੌ ਸੱਤ ਦੇ। ਸੰਦੀਪ ਨਾਗਰ ਤੇ ਹੁਣ ਚਾਰ ਪੰਜ ਮੁਕੱਦਮੇ ਸਾਹਮਣੇ ਆਏ, ਜਿਹਦੇ ਵਿੱਚ ਤਿੰਨ ਸੌ ਉਨੰਜਾ ਦੇ ਚੋਰੀ ਦੇ ਵੀ ਹੈਗੇ, ਅਹ ਤਿੰਨ ਸੌ ਸੱਤ ਦੇ ਲੜਾਈ ਝਗੜੇ ਦੇ, ਇਸ ਤਰੀਕੇ ਦੇ। ਹਰਮਨਪ੍ਰੀਤ ਦੇ ਖਿਲਾਫ ਵੀ ਪੰਜ ਮੁਕੱਦਮੇ ਹੈਗੇ ਜਿਹੜੇ ਕਿ ਤਿੰਨ ਸੌ ਸੱਤ ਦੇ। ਅਹ ਮਨੀਸ਼ ਕੁਮਾਰ ਦੇ ਖਿਲਾਫ ਵੀ ਹੁਣ ਤੱਕ ਚਾਰ ਪੰਜ ਛੇ ਮੁਕੱਦਮੇ ਸਾਹਮਣੇ ਆਏ, ਜਿਹਦੇ ਵਿੱਚ ਆਰਮਸ ਐਕਟ ਦੇ ਤੇ ਲੜਾਈ ਝਗੜੇ ਦੇ, ਇਸ ਤਰੀਕੇ ਦੇ ਵੱਖ-ਵੱਖ ਪਰਚੇ ਹੈ।
ਇਹ ਜਿਹੜੇ ਅਸਲੇ ਫੜੇ, ਇਹਨਾਂ ਦੇ ਵੇਚਣ ਵਾਸਤੇ ਲੈਂਦੇ ਸੀ ਜਾਂ ਕੋਈ ਟਾਰਗੇਟ ਕਿਲਿੰਗ ਕਰਨੀ ਸੀ?
ਉਹ ਉਹ ਤਫਤੀਸ਼ ਦੌਰਾਨ ਸਾਹਮਣੇ ਆਏਗਾ ਜੀ।
ਮੁੱਢਲੀ ਤਫਤੀਸ਼ ਦੌਰਾਨ ਕੁਛ ਨਹੀਂ ਪਤਾ ਲੱਗਿਆ?
ਹੁਣ ਜਿਹੜੀ ਇਨਵੈਸਟੀਗੇਸ਼ਨ ਦੱਸੋ।
ਬੰਦੇ ਨਾਲ ਦੇ ਗੈਂਗਸਟਰ ਦਾ ਨਾਮ ਸੀ?
ਜਿਹੜੀ ਪ੍ਰਾਇਮਰੀ ਤੁਹਾਨੂੰ ਦੱਸਿਆ, ਜਿਹੜੇ ਗੈਂਗਸਟਰ ਦੇ ਨਾਂ ਦੱਸੇ ਹੈਗੇ, ਉਸ ਤੋਂ ਇਲਾਵਾ ਹੁਣ ਜਦੋਂ ਇਹਨਾਂ ਦੀ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ, ਫਿਰ ਕਲੀਅਰ।
ਤੇ ਇੰਨਾ ਅਸਲਾ ਲੈ ਕੇ ਜਿਹੜਾ ਫਿਰ ਰਹੇ ਸੀ, ਆਖਰ ਇਹਨਾਂ ਨੂੰ ਕਿਸੇ ਨੇ ਰੋਕੇ ਨਹੀਂ ਗਏ?
ਨਹੀਂ, ਕਈ ਵਾਰੀ ਬੰਦਾ ਅਸਲਾ ਲੁਕੋ ਲੈਂਦਾ ਹੈ, ਕਈ ਵਾਰ ਸ਼ਿਫਟਾਂ 'ਚ ਲੈ ਕੇ ਆਉਂਦਾ ਹੈ, ਹੋ ਸਕਦਾ ਹੈ ਇਕੱਠੇ ਨਾ ਲਾਏ ਹੋਣ।
ਦਿਖਾਇਆ ਨਾ ਜੀ ਵੀ ਚਾਰ ਜਣੇ ਇੱਕ ਮੋਟਰਸਾਈਕਲ ਤੇ ਚੜੇ ਹੋਏ ਸੀ।
ਹਾਂ, ਰੋਕੇ ਗਏ ਤਾਂ ਹੀ ਤਾਂ ਪਰਚਾ ਹੋਇਆ।
ਨਹੀਂ, ਉਹਨਾਂ ਦਾ ਕਹਿਣ ਦਾ ਭਾਵ ਇਹ ਚਾਰ ਜਣੇ ਆ ਰਹੇ ਕਿਤੋਂ ਤਾਂ ਦੂਰੋਂ ਨੇੜੇ ਕਿਤੇ ਰੁਕੇ ਨਹੀਂ, ਉੱਥੇ ਹੀ ਕਿਉਂ ਰੁਕੇ? ਪਹਿਲਾਂ ਵੀ ਰੋਕ ਸਕਦੇ।
ਦੇਖੋ ਜੀ, ਚੈਕਿੰਗ ਦਾ ਚੈਕਿੰਗ ਦਾ ਪੁਲਿਸ ਦੀ ਇਹ ਤਾਂ ਮਤਲਬ this is ਕੀ ਕਹਿ ਸਕਦੇ ਹਾਂ, ਚੈਕਿੰਗ ਤਾਂ ਕਿਤੇ ਵੀ ਹੋ ਸਕਦੀ ਹੈ ਜੀ।
ਉਹ ਇਹ ਕਹਿਣਾ
ਤੇ ਸਰ, ਮੇਰੇ ਰਿਮਾਂਡ ਲੈ ਲੈਣਾ ਦੇ।
ਹਾਂਜੀ, ਉਹ ਤਾਂ ਜਿਹੜਾ ਪ੍ਰੋਸੈਸ ਹੈਗਾ ਉਹ ਟੀਮ ਸਾਡੀ ਕਰਦੀ ਹੈ।
ਪਹਿਲਾਂ ਵਾਲੇ ਮਾਸਲੇ
ਕੋਈ ਸਰ, ਕੋਈ ਇਸ ਮੁੱਢਲੀ ਜਾਂਚ ਦੇ ਵਿੱਚ ਕੁਝ ਹੋਰ ਆਇਆ ਵੀ ਇਹਨਾਂ ਦੇ ਹੋਰ ਕਿਸੇ ਨਾਲ, ਇਹਨਾਂ ਤੋਂ ਇਲਾਵਾ ਵੀ ਕੋਈ ਸੰਬੰਧ ਜਾਂ ਇਸ ਤੋਂ ਪਹਿਲਾਂ ਇਹ ਕੋਈ ਅਸਲਾ ਕਿਸੇ ਨੂੰ ਦੇ ਚੁੱਕੇ ਹੋਣ?
ਨਹੀਂ, ਮੁੱਢਲੀ ਜਾਂਚ ਤੇ ਇਹੀ ਗੱਲ ਸਾਹਮਣੇ ਹੈ ਜਿਹੜੇ ਤੱਥ ਹੈਗੇ ਹੈ। ਬਾਕੀ ਹੁਣ ਡਿਊਰਿੰਗ ਇਨਵੈਸਟੀਗੇਸ਼ਨ I think ਕਿ ਕਾਫੀ ਜ਼ਿਆਦਾ ਡਿਟੇਲ ਜਿਹੜੀ ਹੈਗੀ ਸਾਹਮਣੇ ਆਏਗੀ।
ਪਹਿਲਾਂ ਸਰ, ਇੰਨੇ ਵੱਡੇ ਲੈਵਲ ਦੇ ਉੱਤੇ ਅਸਲਾ ਫੜਿਆ ਜਾਣਾ, ਕਿਤੇ ਨਾ ਕਿਤੇ ਤਾਂ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀਗਾ ਜਾਂ ਕੋਈ ਇਹਨਾਂ ਨੇ ਕੋਈ ਬੰਦਾ ਕੋਈ ਟਾਰਗੇਟਿੰਗ ਕਿਲਿੰਗ ਦੇ ਵਾਸਤੇ ਜਿਹੜਾ ਕੋਈ ਵਰਤਣੀ ਸੀਗੀ। ਇਹ ਇੰਨਾ ਅਸਲਾ ਅਗਰ ਬਠਿੰਡੇ ਦੇ ਵਿੱਚ ਆਇਆ ਤਾਂ ਕੋਈ ਨਾ ਕੋਈ ਕਾਰਨ।
ਹਾਂਜੀ, ਹਰੇਕ ਹਰੇਕ ਪੱਖ ਨੂੰ ਅਸੀਂ ਜਿਹੜਾ ਹੈਗਾ ਡਿਊਰਿੰਗ ਤਫਤੀਸ਼ ਐਗਜ਼ਾਮਿਨ ਕਰਾਂਗੇ।
ਇਹ ਸਰ ਸਾਰਾ ਅਸਲਾ ਜਿਹੜਾ ਦੇਸੀ ਹੈ ਜਾਂ?
ਅਹ ਇਹਦੇ ਵਿੱਚ ਨੌ ਅਸਲਾ ਜਿਹੜਾ ਦੇਸੀ ਹੈਗਾ, ਇੱਕ ਪਿਸਟਲ ਵੀ ਹੈਗਾ ਇਹਨਾਂ ਕੋਲ, ਅਹ ਤੇ ਇੱਕ ਜਿਹੜਾ ਹੈਗਾ ਨਾਨ ਦੇਸੀ।
ਜਿਹੜਾ ਰਿਵਾਲਵਰ ਹੈ ਜੀ ਬੱਤੀ ਬੋਰ?
ਜੀ।
ਪਹਿਲਾਂ ਬਠਿੰਡਾ ਪੁਲਿਸ ਵੱਲੋਂ ਇਹ ਲੋੜੀਂਦੇ ਸੀਗੇ ਜਾਂ ਜ਼ਮਾਨਤ ਤੇ ਚੱਲ ਰਹੇ ਸਾਰੇ ਮਾਮਲਿਆਂ 'ਚ ਜਾਂ ਪਹਿਲਾਂ?
ਉਹ ਜੀ, ਇਹਨਾਂ ਦੇ ਕੇਸਿਸ ਜਿਹੜੇ ਹੈਗੇ ਵੱਖ ਵੱਖ, ਜਿਹੜੇ ਪ੍ਰਾਇਮਰੀ ਸਾਹਮਣੇ ਤੁਹਾਨੂੰ ਦੱਸਤੇ, ਬਾਕੀ ਡਿਟੇਲਾਂ ਜਦੋਂ ਇਨਵੈਸਟੀਗੇਟ ਕਰਾਂਗੇ, ਅਸੀਂ ਚੈੱਕ ਕਰਾਂਗੇ ਡਿਟੇਲਸ ਆਪਣੀ, ਉਦੋਂ ਸਾਹਮਣੇ ਆ ਜਾਏਗੀ। ਜੀ, ਸਪੈਸ਼ਲ ਵੀ ਨਾਕੇਬੰਦੀ ਚੱਲਦੀ ਹੈ ਸਾਡੇ ਹੈੱਡਕੁਆਟਰ ਚੋਂ, ਸਾਡੇ ਡੀਜੀਪੀ ਸਾਹਿਬ ਵੱਲੋਂ, ਸਪੈਸ਼ਲ ਡੀਜੀਪੀ ਸਾਹਿਬ ਵੱਲੋਂ ਵੀ ਨਾਕੇਬੰਦੀ ਕਰਾਈ ਜਾਂਦੀ ਹੈ। ਕਾਸੋ ਆਪਰੇਸ਼ਨ ਚੱਲ ਰਹੇ ਹੈ, ਆਪਣੇ ਲੈਵਲ ਤੇ ਵੀ ਅਸੀਂ ਸਰਚ ਆਪਰੇਸ਼ਨ ਵਗੈਰਾ ਕਰਦੇ ਹਾਂ, ਸਾਰਾ ਕੁਝ ਚੱਲ ਰਿਹਾ ਹੈ। ਅਸੀਂ ਪਰਸਨਲੀ ਵੀ ਚੈਕਿੰਗ ਚੁਕਿੰਗ ਕਰਦੇ ਰਹਿੰਦੇ ਹਾਂ।